ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਜੋ ਇਹ ਖਸਮ ਹੈ ਜਾਇਆ, ਪੂਤ ਬਾਪ ਖਿਲਾਇਆ, ਬਿਨ ਸਰਵਣਾ ਖੀਰ ਪਿਲਾਇਆ। ਦੇਖੋ ਲੋਗਾ ਕਲ ਕੋ ਭਾਉ, ਸੁਤ ਮੁਕਲਾਈ ਆਪਣੀ ਮਾਉ। ਰਹਾਉ। ਪੱਗਾ ਬਿਨਾ ਹੁਰੀਆ ਮਾਰਤਾ, ਬਦਨੇ ਬਿਨ ਖਿਰ ਖਿਰ ਹਾਸਤਾ। ਨਿੰਦਰਾ ਬਿਨ ਨਰ ਪੈ ਸੋਵੈ, ਬਿਨ ਬਾਸਨ ਖੀਰ ਬਲੋਵੈ। ਬਿਨ ਅਸਤਨ ਗਊ ਲਵੇਰੀ, ਪੈਂਡੇ ਬਿਨ ਬਾਟ ਘਨੇਰੀ। ਬਿਨ ਸਤਿਗੁਰ ਬਾਟ ਨ ਪਾਈ, ਕਹੋ ਕਬੀਰ ਸਮਝਾਈ। ਕੀ ਸਮਝਾਉਂਦੇ ਆ ਭਗਤ ਜੀ? ਬਨਾਰਸ 'ਚ ਬੈਠੇ ਨੇ, ਬਨਾਰਸ 'ਚ ਬੈਠੇ ਬੈਠੇ ਧਰਮ ਦੇ ਲੋਕਾਂ ਨੂੰ ਸਮਝਾ ਰਹੇ ਨੇ। ਕਹਿੰਦੇ ਭਾਈ ਤੁਹਾਡੇ ਕੋਲੇ ਨਾ ਤਾਂ ਕੋਈ ਭਾਂਡਾ ਹੈ, ਨਾ ਸਰੀਰ ਹੈ, ਨਾ ਧਰਮ ਦਾ ਕੋਈ ਪੈਰ ਹੈ। ਪਰ ਉਲਟ ਸਮਝਾਤਾ ਭਗਤ ਜੀ ਨੇ ਇੱਥੇ। ਕਹਿੰਦੇ ਐਂ ਹੋ ਸਕਦਾ ਭਾਈ, ਭਾਂਡਿਆਂ ਤੋਂ ਬਿਨਾਂ, ਬਾਸਣ ਤੋਂ ਬਿਨਾਂ ਖੀਰ ਬਣਾਈ ਜਾਵੇ, ਗਊ ਆ ਥਣਾਂ ਤੋਂ ਬਿਨਾਂ ਦੁੱਧ ਦਿੰਦੀ ਹੋਵੇ? ਹੈ ਭਾਈ ਹੈ, ਸਾਰਾ ਕੁਛ ਹੈ, ਪਰ ਉਹ ਨਿਰਾਕਾਰ ਦੁਨੀਆ ਦਾ, ਉਹ ਅੱਖਾਂ ਕੰਨਾਂ ਦਾ ਵਿਸ਼ਾ ਨਹੀਂ। ਅੱਜ ਆਪਾਂ ਨੂੰ ਦੁੱਧ ਬਣਾ ਕੇ ਦਿੱਤੀ ਨਹੀਂ ਬਾਣੀ? ਕਿਹਨੇ ਦਿੱਤੀ? ਸਤਿਗੁਰ ਨੇ। ਗੁਰੂ ਭਗਤ ਸਾਹਿਬਾਨ ਆਏ ਸੰਸਾਰ ਨੂੰ ਤਾਰਨ ਰਹਿਬਰ। ਅੱਜ ਆਪਣੇ ਕੋਲ ਰੱਬੀ ਬਾਣੀ ਹੈ, ਇਹਨੂੰ ਸਮਝਣ ਦੀ ਲੋੜ ਹੈ। ਜੋ ਇਹ ਖਸਮ ਹੈ ਜਾਇਆ, ਪੂਤ ਬਾਪ ਖਿਲਾਇਆ। ਮਨ ਦਾ ਪਿਓ ਕੌਣ ਹੈ? ਖਸਮ। ਸੱਚ ਸਭਨਾ ਕਾ ਖਸਮ ਹੈ। ਮਨ ਹੁਣ ਖਸਮ ਨਹੀਂ ਬਣਿਆ ਇੱਥੇ, ਮਾਲਕ ਨਹੀਂ ਬਣਿਆ ਇੱਥੇ, ਹੁਣ ਪੁੱਤ ਬਣਿਆ ਬੈਠਾ ਵਾ। ਪੂਤ ਬਾਪ ਖਿਲਾਇਆ, ਬਿਨ ਸਰਬਣਾ ਖੀਰ ਪਿਲਾਇਆ। ਕੰਨਾਂ ਤੋਂ ਬਿਨਾਂ ਭਾਈ ਦੁੱਧ ਪਿਲਾ ਸਕਦੇ ਹੋ? ਪਰ ਪਿਲਾਇਆ ਵਾ, ਉਹ ਅੰਦਰ ਜਾਂਦਾ ਹੈ ਭਾਈ। ਗੁਰਸ਼ਬਦ ਦਾ ਗਿਆਨ ਜਿਹੜਾ, ਉਹ ਉਹਦੀ ਗੱਲ ਹੈ। ਜਦੋਂ ਆਪਾਂ ਕੋਈ ਅੰਦਰ ਵਿਚਾਰ ਕਰਦੇ ਹਾਂ, ਉਦੋਂ ਕੰਨਾਂ ਦੀ ਕਿੱਥੇ ਲੋੜ ਪੈਂਦੀ ਹੈ ਭਾਈ? ਇਹਨੂੰ ਸਮਝਣ ਦੀ ਲੋੜ ਹੈ। ਦੇਖਾ ਲੋਗੋ ਕਲ ਕੋ ਭਾਉ, ਸੁਤ ਮੁਕਲਾਈ ਆਪਣੀ ਮਾਉ। ਮੁਕਲਾਈ ਹੁੰਦੀ ਹੈ ਮੋਕਲੀ, ਜਿਵੇਂ ਪੁਰਾਣੇ ਟਾਈਮਾਂ ਦੇ ਵਿੱਚ ਜੁੱਤੀਆਂ ਬਣਾਉਂਦੇ ਸੀ, ਉਹ ਜੁੱਤੀ ਜਦੋਂ ਆਪਣੇ ਪੈਰ 'ਚ ਟਾਈਟ ਹੁੰਦੀ ਸੀ, ਫਿਰ ਆਪਾਂ ਦੁਬਾਰਾ ਦਿੰਦੇ ਸੀ, ਉਹ ਵਿੱਚ ਕਲਬੋਤ ਉਹ ਦੇ ਦਿੰਦੇ ਸੀਗੇ, ਉਹਦੇ ਨਾਲ ਜੁੱਤੀ ਜਿਹੜੀ ਮੋਕਲੀ ਹੋ ਜਾਂਦੀ ਸੀ। ਇਹਨੇ ਆਪਦੇ ਆਪ ਆਪਣਾ ਜੀਵਨ ਸੁਖਾਲਾ ਕਰ ਲਿਆ। ਆਪਾਂ ਵੀ ਤਾਂ ਕਰਨਾ ਹੈ ਭਾਈ। ਦੇਖੋ ਲੋਗਾ ਕਲ ਕੋ ਭਾਉ, ਸੁਤ ਮੁਕਲਾਈ ਆਪਣੀ ਮਾਉ। ਆਪਣੀ ਮੱਤ ਕਿਹੜੀ ਲੈ ਲਈ? ਆਪਦੀ ਮੱਤ ਲੈ ਲਈ, ਖਸਮ ਦੀ ਮੱਤ ਲੈ ਲਈ, ਗੁਰ ਕੀ ਮੱਤ ਲੈ ਲਈ। ਰਹਾਉ। ਪੱਗਾਂ ਬਿਨ ਹੁਰੀਆਂ ਮਾਰਤਾ। ਕੋਈ ਹੋ ਸਕਦਾ ਭਾਈ ਇੱਦਾਂ ਪੈਰਾਂ ਤੋਂ ਬਿਨਾਂ ਵੀ ਟਬੂਸੀਆਂ ਮਾਰਦਾ ਹੋਵੇ? ਮਾਰਦਾ ਹੈ। ਪਰ ਇਹ ਜਿਹੜੇ ਹੈਗੇ ਧਰਮ ਦੇ ਲੋਕ, ਸਰੀਰ ਹੈ ਨਹੀਂ, ਨਿਰਾਕਾਰ ਦੁਨੀਆ ਦੀ ਸਮਝ ਆਈ ਨਹੀਂ, ਧਰਮ ਦੇ ਠੇਕੇਦਾਰ ਬਣ ਗਏ। ਸਾਰਾ ਕੁਛ ਹੀ ਆਪਦਾ ਆਪ ਬਣਾਈ ਬੈਠੇ ਨੇ, ਸਾਰਾ ਕੁਛ ਇੱਥੇ ਬਣਾਈ ਬੈਠੇ ਨੇ। ਇਹ ਤਾਂ ਮ੍ਰਿਤ ਲੋਕ ਹੈ ਭਾਈ। ਬਦਨੇ ਬਿਨ ਖਿਰ ਖਿਰ ਹੱਸਦਾ, ਹੋ ਸਕਦਾ ਇੱਦਾਂ ਵੀ ਸਰੀਰ ਨਾ ਹੋਵੇ ਤਾਂ ਹੱਸਦਾ ਹੋਵੇ? ਹੱਸਦਾ ਹੈ ਭਾਈ। ਨਿਰਾਕਾਰ ਸਰੀਰ ਹੈ, ਉਹ ਅੱਖਾਂ ਨੂੰ ਨਹੀਂ ਦੀਂਹਦਾ ਹੈ, ਖੁਸ਼ ਰਹਿੰਦਾ ਹੈ। ਨਾਨਕ ਭਗਤਾ ਸਦਾ ਵਿਗਾਸ ਸੁਣੀਏ, ਦੁੱਖ ਪਾਪ ਕਾ ਨਾਸ। ਨਿੰਦਰਾ ਬਿਨ ਨਰ ਪੈ ਸੋਵੇ, ਬਿਨ ਬਾਸਨ ਖੀਰ ਬਿਲੋਵੇ। ਭਾਂਡਿਆਂ ਤੋਂ ਬਿਨਾਂ ਖੀਰ ਬਣ ਸਕਦੀ ਹੈ ਭਾਈ? ਬਿਨ ਅਸਤਨ ਗਊ ਲਵੇਰੀ। ਅਸਤਨ ਤੋਂ ਭਾਵ ਥਣ ਹੈ ਨਹੀਂ ਕਿ ਦੁੱਧ ਆ ਰਿਹਾ, ਇਹ ਬਾਣੀ ਦੁੱਧ ਹੈ ਭਾਈ। ਪੈਂਡੇ ਬਿਨ ਬਾੜ ਘਨੇਰੀ। ਪੈਂਡਾ ਤਾਂ ਹੈ ਨਹੀਂ ਸੀ, ਘਨੇਰੀ ਬਾੜ ਤੁਰਿਆ ਫਿਰਦਾ ਸੀਗਾ। ਬਾੜ ਤਾਂ ਅੰਦਰ ਹੀ ਸੀ, ਘਰ ਤਾਂ ਕੋਲੇ ਸੀ, ਨਿਜ ਘਰ। ਬਿਨ ਸਤਿਗੁਰ ਬਾਟ ਨਾ ਪਾਈ, ਪਰ ਸੱਚ ਦੇ ਗਿਆਨ ਤੋਂ ਬਿਨਾਂ ਰਸਤਾ ਨਹੀਂ ਮਿਲਦਾ ਭਾਈ। ਕਹੋ ਕਬੀਰ ਸਮਝਾਈ, ਆਪਾਂ ਵੀ ਤਾਂ ਸਮਝਣਾ ਭਾਈ ਇਹਨੂੰ। ਉਲਟੀ ਘੁਮਾਤੀ ਕਬੀਰ ਜੀ ਨੇ, ਜਿਵੇਂ ਪਿਛਲੇ ਸ਼ਬਦਾਂ ਦੇ ਵਿੱਚ ਵੀ, ਅੱਗੇ ਵੀ ਆਪਾਂ ਨੂੰ ਆ ਜਾਣੇ ਨੇ। ਜਲ ਕੀ ਮਛਲੀ ਚੜੀ ਖਜੂਰ, ਰਿਸ਼ੀ ਮੁਨੀ ਕਹਿੰਦੇ ਮਹਾਰਾਜ ਐਂ ਕਿਵੇਂ ਹੋ ਸਕਦਾ ਮੱਛੀ ਪਾਣੀ ਵਾਲੀ ਖਜੂਰ ਤੇ ਕਿਵੇਂ ਚੜ੍ਹ ਸਕਦੀ? ਉਹ ਭਾਈ ਸੁਰਤ ਹੈ ਰਾਮ ਸਰੋਵਰ 'ਚ ਰਹਿਣ ਵਾਲੀ, ਇਹ ਸਿਰ ਦੇ ਮੱਥੇ 'ਤੇ ਆ ਕੇ ਬਹਿ ਗਈ, ਅੱਗ 'ਚ ਬੈਠੀ ਹੈ, ਤ੍ਰਿਸ਼ਨਾ ਰੂਪੀ ਖਜੂਰ ਤੇ ਚੜ੍ਹੀ ਬੈਠੀ ਹੈ। ਉਹ ਐਂ ਸਮਝਾਉਂਦੇ ਨੇ ਨਿਰਾਕਾਰ ਦੁਨੀਆ ਨੂੰ ਭਾਈ ਪ੍ਰਮਾਣ ਦੇ ਦੇ ਕੇ, ਆਪਾਂ ਵੀ ਤਾਂ ਸਮਝਣਾ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।